ਹਾਂ ਜੀ ਸਰ ਜੀ ਇਹ ਪ੍ਰਸਤੁਤ ਗੁੱਸਤਾ ਦੇ ਠੀਕਾਪਨ ਇਹ ਜੀ ਤੁਹਾਨੂੰ ਪਤਾ ਹੀ ਆ ਜੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਗਵਰਨਮੈਂਟ ਨੇ ਆਪਰੇਸ਼ਨ ਲਾਂਚ ਕੀਤਾ ਵਾ ਉਸ ਘੜੀ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ ਡੀਏਜੀ ਸਾਹਿਬ ਬੋਰਡੇ ਤੇ ਮਾਨਯੋਗ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਵੱਲੋਂ ਜਿਹੜੀਆਂ ਸਾਨੂੰ ਗਾਈਡਲਾਈਨਸ ਦਿੱਤੀਆਂ ਵਾ ਜੁੱਧ ਨਸ਼ਿਆਂ ਵਿਰੁੱਧ ਉਸ ਘੜੀ ਦੇ ਤਹਿਤ ਅਸੀਂ ਸਖਤ ਮਿਹਨਤ ਕਰ ਰਹੇ ਹਾਂ ਤੇ ਇਹ ਜਿਹੜੀਆਂ ਜਿਹੜੇ ਨਸ਼ੇ ਦੇ ਪੈਡਲਰ ਆ ਜਾਂ ਜਿਹੜੇ ਸਪਲਾਈਅਰ ਆ ਉਹਨਾਂ ਨੂੰ ਲਗਾਤਾਰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਰਹੇ ਆ ਉਸੇ ਘੜੀ ਚ ਪਹਿਲਾਂ ਅਸੀਂ 19 ਬੰਦੇ ਹੁਣ ਤੱਕ ਜਿਹੜੇ ਆ ਜੁੱਧ ਨਸ਼ੇ ਅਬਰਧ ਜਦੋਂ ਦਾ ਸ਼ੁਰੂ ਹੋਇਆ ਉਸ ਤੋਂ ਬਾਅਦ ਭੇਜ ਚੁੱਕੇ ਆ ਜੇਲ੍ਹ ਦੇ ਵਿੱਚ ਬਰਾਮਦਗੀ ਕਰਕੇ ਨਸ਼ੀਲੇ ਪਦਾਰਥਾਂ ਦੀ ਇਹ ਜਿਹੜੇ ਆ 4 ਬੰਦੇ ਕੇਸ ਦੇ ਵਿੱਚ ਮੁਕਾਫਾ ਕਰਨ ਵਾਲੇ ਸੀ ਉਹ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਅਸੀਂ 4 ਮੋਟਰਸਾਈਕਲ ਖੋਹ ਕੀਤੇ ਜਿਹੜੇ ਉਹ ਬਰਾਬਦ ਕੀਤੇ ਆ ਇਸ ਤੋਂ ਇਲਾਵਾ ਤਿੰਨ ਨਸ਼ਾ ਤਸਕਰ ਸੀ ਫੜੇ ਆ ਜਿਹੜੇ ਪੈਡਲਰ ਆ ਜਿਨ੍ਹਾਂ ਦੇ ਵਿੱਚ ਇੱਕ ਗੁਰਿੰਦਰ ਸਿੰਘ ਭੋਲੂਵਾਸੀ ਜਾਣੀਆਂ ਤੇ ਗੁਰਪ੍ਰੀਤ ਸਿੰਘ ਬਾਲੀਆਂ ਮਾਂਜਪੁਰ ਤੇ ਜਗਰੂਪ ਸਿੰਘ ਜੰਡਿਆਲਾ ਇਹ ਤਿੰਨ ਲਿਸਟਡ ਡਰਗ ਪੈਡਲਰ ਆ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਨੂੰ ਅੱਜ ਅਸੀਂ ਮਾਨਜੋਗ ਅਦਾਲਤ 'ਚ ਪੇਸ਼ ਕਰ ਰਹੇ ਆ ਤੇ ਇਸ ਤੋਂ ਇਲਾਵਾ ਚਾਰ ਜਿਹੜੇ ਲੁਟੇਰੇ ਫੜੇ ਆ ਸਨੇਚਰ ਇਹਨਾਂ ਨੂੰ ਵੀ ਅਸੀਂ ਜਿਨ੍ਹਾਂ ਤੋਂ ਮੋਟਰਸਾਈਕਲ ਬਰਾਮਦ ਕੀਤੀ ਇਹਨਾਂ ਨੂੰ ਵੀ ਅਸੀਂ ਅੱਜ ਮਾਨਜੋਗ ਅਦਾਲਤ 'ਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕਰਕੇ ਤੇ ਅਗਲੇਰੀ ਜਿਹੜੀ ਆ ਬੱਚੇ-ਚ ਕਰਾਂਗੇ ਜਿਦੇ ਵਿੱਚ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਣ ਦੀ ਸੰਭਾਵਨਾ ਵਾ ਤੇ ਇਸ ਕਰਕੇ ਅ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੰਡਿਆਲਾ ਲੋਕਲ ਪੁਲਿਸ ਜਿਹੜੀ ਆ ਇਹ ਅਪੀਲ ਕਰਦੀ ਆ ਲੋਕਾਂ ਨੂੰ ਕਿ ਕ੍ਰਿਮੀਨਲ ਬੰਦਿਆਂ ਦੀ ਕ੍ਰਿਮੀਨਲ ਵਿਅਕਤੀਆਂ ਦੀ ਸਾਨੂੰ ਸੂਚਨਾ ਦਿਓ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਸੂਚਨਾ ਦਿਓ ਤੁਹਾਡਾ ਨਾਮ ਸਾਰਿਆਂ ਦਾ ਗੁਪਤ ਰੱਖਿਆ ਜਾਏਗਾ ਤੇ ਜਿਹੜਾ ਵੀ ਨਸ਼ਾ ਤਸਕਰ ਨਸ਼ਾ ਦੀ ਤਸਕਰੀ ਕਰਨੋਂ ਨਹੀਂ ਹਟ ਰਿਹਾ ਉਹਨੂੰ ਆਪਾਂ ਗ੍ਰਿਫਤਾਰ ਕਰਕੇ ਸਲਾਖਾ ਪਿਛੇ ਭੇਜਾਂਗੇ ਰੱਬ ਚਲੇ ਪੰਖਾ ਵੀ ਦੇ ਦੇ ਵਿੱਚ ਸ਼ਹਿਰ ਵਾਸੀ ਇਹ ਸ਼ਹਿਰ ਦੇ ਵਿੱਚ ਕੀ ਪੋਜੀਸ਼ਨ ਹੈ ਪੁਲਤੀ ਔਰ ਜਿਹੜੀ ਰੇਟ ਕਿ ਨਿਕ ਪਾਈ ਹੈ ਉਹਨਾਂ ਨੇ ਕੀ ਪੋਜੀਸ਼ਨ ਬਹੁਤ ਜਿਆਦਾ ਸ਼ਕਤੀ ਕੀਤੀ ਹੈ ਜੀ ਅਸੀਂ ਅਸੀਂ ਦਿਨ ਰਾਤ ਜਿਹੜਾ ਵਾ ਇਸ ਪੀਸ ਕਾਇਮ ਕਰਨ ਦੇ ਵਿੱਚ ਲੱਗੇ ਹੋਏ ਆ ਨਸ਼ਾ ਤਸਕਰੀ ਬੰਦ ਕਰਨ ਚ ਲੱਗੇ ਹੋਏ ਆ ਗੁੰਡਾਗਰਦੀ ਬੰਦ ਕਰਨ ਚ ਲੱਗੇ ਹੋਏ ਆ ਇਹ ਰਿਜ਼ਲਟ ਤੁਸੀਂ ਦੇਣਾ ਵਾ ਪਬਲਿਕ ਨੇ ਦੇਣਾ ਵਾ ਕਿ ਪਿਛਲੇ 15 20 ਦਿਨ ਮਹੀਨੇ ਦੇ ਵਿੱਚ ਦੱਸੋ ਵੀ ਪਹਿਲਾਂ ਵਰਗੇ ਹਾਲਾਤ ਆ ਲੁੱਟਖੋਹ ਵਾਲੇ ਜਾਂ ਫਰਕ ਪਿਆ ਵਾ ਮੈਨੂੰ ਤਾਂ ਜੋ ਲੋਕ ਆ ਕੇ ਕਹਿੰਦੇ ਆ ਵੀ ਅਸੀਂ ਅੱਗੇ ਨਾਲੋਂ ਸ਼ਾਂਤੀ ਆ ਜੀ ਅਸੀਂ ਡਰੱਗਸ ਦੇ ਮਸਲੇ 'ਚ ਵੀ ਸ਼ਾਂਤ ਆ ਤੇ ਪੀਸ ਆ ਤੇ ਲੁੱਟਾਂ ਖੋਹਾਂ ਦੇ ਵਿੱਚ ਵੀ ਅਸੀਂ ਪੀਸ ਆ ਪਰसों ਰਾਤ 11:30 ਵਜੇ ਬੀਬੀਆਂ ਸੈਰ ਕਰ ਰਹੀਆਂ ਸੀ ਜਿਨ੍ਹਾਂ ਨੇ ਖਲੋ ਕੇ ਐਪਰੀਸ਼ੀਏਟ ਕੀਤਾ ਸੀ ਕਿ ਕਦੀ ਵੀ ਇਹੋ ਜਿਹੇ ਹਾਲਾਤ ਨਹੀਂ ਸੀ ਬਣੇ ਪੀ ਬੀਬੀਆਂ 11-11 ਵਜੇ ਰਾਤ ਸੈਰ ਕਰਨ ਤੇ ਮੈਨੂੰ ਖੁਸ਼ੀ ਹੋਈ ਸੀ ਤੇ ਮੈਂ ਉਹਨਾਂ ਤੋਂ ਸਹਿਯੋਗ ਮੰਗਿਆ ਸੀ ਕਿ ਸਾਨੂੰ ਤੁਸੀਂ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋ ਅਸੀਂ ਦਿਨ ਰਾਤ ਮਿਹਨਤ ਕਰਕੇ ਤੇ ਤੁਹਾਡੀ ਜਿਹੜੀ ਸੁਰੱਖਿਆ ਵਾ ਉਹਨੂੰ ਬਹਾਲ ਰੱਖਾਂਗੇ ਸ਼ਹਿਰ ਦੇ ਵਿੱਚ ਹੱਦੋਂ ਪੀਸੀਆਰ ਦਾ ਜਾਪੋ ਇਹ ਨਾਕਾ ਵੀ ਕਰਦੀ ਕੋਸ ਬਿਲਕੁਲ ਜੀ ਨਾਈਟ ਡੋਮੀਨੇਸ਼ਨ ਚੱਲ ਰਿਹਾ ਵਾ ਉਹਦੇ ਚ ਪੀਸੀਆਰ ਵੀ ਆ ਉਹਦੇ ਚ ਨਾਕਾ ਵੀ ਲੱਗਦਾ ਵਾ ਉਹਦੇ ਚ ਚੈਕਿੰਗ ਵੀ ਸਡਨਲੀ ਹੁੰਦੀ ਆ ਮੈਂ ਚਾਰ ਕਰਮਚਾਰੀਆਂ ਦੀ ਸਿਵਲ ਡਰੈਸ ਦੇ ਵਿੱਚ ਟੀਮ ਕੈਮ ਕੀਤੀ ਆ ਸਿਵਲ ਦੀ ਗੱਡੀ ਤੇ ਸਿਵਲ ਡਰੈਸ ਕਿਉਂਕਿ ਪੁਲਿਸ ਦੀ ਗੱਡੀ ਨੂੰ ਵੇਖ ਕੇ ਚੋਰ ਵੀ ਸਾਥ ਬਣ ਜਾਂਦੇ ਆ ਤੇ ਸਿਵਲ ਡਰੈਸ ਦੇ ਵਿੱਚ ਮੇਰੇ ਮੁਲਾਜ਼ਮ ਜਿਹੜੇ ਆ ਜਦੋਂ ਜਾਂਦੇ ਉਹਨਾਂ ਨੂੰ ਬਹੁਤ ਕਾਮਯਾਬੀ ਮਿਲਦੀ ਆ ਜੋਤਿ ਨਸ਼ਿਆਂ ਬਾਰੇ ਜਿਹੜੀ ਤੁਸੀਂ ਮੈਨੂੰ ਚਲਾਈਏ ਤੇ ਇਹਦੇ ਤਹਿਤ ਤੁਹਾਨੂੰ ਲੋਕਾਂ ਕੋਲੋਂ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਕੋਈ ਇਨਫਰਮੇਸ਼ਨ ਮਿਲ ਰਹੀ ਹੈ ਜੀ ਤੁਹਾਨੂੰ ਅ ਬਹੁਤ ਸਹਿਯੋਗ ਮਿਲ ਰਿਹਾ ਜੀ ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਵਾ ਕੱਲ ਹੀ ਅਜੇ ਮਾਨਯੋਗ ਐਸਐਸਪੀ ਸਾਹਿਬ ਦੀ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ ਸਟੇਟ ਗਵਰਨਮੈਂਟ ਦੇ ਅਧਿਕਾਰੀਆਂ ਨਾਲ ਤੁਹਾਨੂੰ ਖੁਸ਼ੀ ਹੋਊਗੀ ਕਿ ਥੋੜੇ ਦਿਨਾਂ ਤੱਕ ਐਸਐਸਪੀ ਸਾਹਿਬ ਨੇ ਰეკਮੈਂਡ ਕਰ ਦਿੱਤਾ ਵਾ ਕਿ ਇੱਕ ਰੀਹੈਬਿਲਿਟੇਸ਼ਨ ਸੈਂਟਰ ਜਿਹੜਾ ਵਾ ਜੰਡੇਆਲੇ ਦੇ ਵਿੱਚ ਨਸ਼ਾ ਛਡਾਊ ਕੇਂਦਰ ਜਿਹੜਾ ਕਾਇਮ ਹੋ ਰਿਹਾ ਵਾ ਜਿੱਥੇ ਬੱਚਿਆਂ ਦਾ ਇਲਾਜ ਹੋਊਗਾ ਦੋ ਓਟ ਸੈਂਟਰ ਇੱਕ ਗਹਿਰੀ ਤੇ ਇੱਕ ਨਵਾਂ ਪਿੰਡ ਦੋ ਓਟ ਸੈਂਟਰ ਜਿਹੜੇ ਆ ਜਿਹੜੇ ਨਸ਼ੇ ਤੋਂ ਪੀੜਿਤ ਆ ਬਿਮਾਰ ਆ ਉਹਨਾਂ ਦਾ ਟ੍ਰੀਟਮੈਂਟ ਕਰਨ ਵਾਸਤੇ ਇਹ ਤਿੰਨ ਜਿਹੜੇ ਇੰਸਟੀਚਿਊਸ਼ਨ ਸਰਕਾਰ ਤੋਂ ਮਨਜ਼ੂਰ ਕਰਾਉਣ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਰეკਮੈਂਡ ਕੀਤੇ ਆ ਜਲਦੀ ਤੁਹਾਨੂੰ ਉਹਨਾਂ ਦਾ ਜਿਹੜਾ ਵਾ ਉਹ ਹੋਂਦ ਚਾਉਣ ਦੇ ਸੰਬੰਧੀ ਨਿਊਜ਼ ਮਿਲੂਗੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਵਾ ਜਿਹੜੇ ਨਸ਼ੇ ਤੋਂ ਗ੍ਰਸਤ ਵਿਅਕਤੀ ਆ ਉਹ ਆਪਣਾ ਟ੍ਰੀਟਮੈਂਟ ਕਰਾਉਣਗੇ ਤੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਦੁਕਾਨਦਾਰੀ ਬੰਦ ਹੋਏਗੀ ਇਹਦੇ ਨਾਲ ਜਿਕਾਰਾ ਗੁਰੂ ਜੀ ਜਿਹੜਾ ਨਸ਼ਾ ਨਸ਼ਾ ਦਸਤਰੀਆਂ ਜਿਹੜੇ ਪ੍ਰੋਬਲਮ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਉਹ ਆਇਡੈਂਟੀਫਾਈ ਹੋ ਰਹੀਆਂ ਵਾ ਉਹਦੇ 'ਚ ਨਿਸ਼ਾਨਦੀਆਂ ਮੀਰਮੈਂਟਸ ਹੋ ਰਹੀਆਂ ਵਾ ਪੰਚਾਇਤ ਡਿਪਾਰਟਮੈਂਟ ਤੇ ਰੈਵਨਿਊ ਡਿਪਾਰਟਮੈਂਟ ਜਿਹੜੀ ਆ ਉਹਦੇ ਨਾਲ ਸਾਡਾ ਲਗਾਤਾਰ ਤਾਲਮੇਲ ਆ ਉਹਨਾਂ ਨੂੰ ਵੀ ਨਿਰਦੇਸ਼ ਮਿਲੇ ਹੋਏ ਆ ਗਵਰਨਮੈਂਟ ਵੱਲੋਂ ਉਹਦੇ ਤੇ ਵੀ ਕੰਮ ਚੱਲ ਰਿਹਾ ਬਹੁਤ ਜਲਦੀ ਉਹ ਵੀ ਰਿਜ਼ਲਟ ਤੁਹਾਡੇ ਸਾ